ਆਹ ਕੀ ਹੈ?
ਕਰੋ ਇੱਕ ਕਿਆਰੀ ਮੋਟਰ ਤੇ ਲਾ ਕੇ ਆਉਣੀ ਆ। ਉਹ ਇਹ ਤਰ੍ਹਾਂ ਮੂਲੀਆਂ ਲਾਵਾਂਗੇ ਉਹਦੇ ਪਰ ਇਹ ਗੱਲ ਮੈਂ ਇਹਨੂੰ ਗੁੱਡ ਕੇ ਮਾੜੀ ਮਾੜੀ ਰਲਾ ਦੂੰ।
ਪਾਪਾ ਬੁਝਿਆ ਪਿਆ ਸੀ ਜਦੋਂ ਪਾਪੇ ਨੂੰ ਉਹ ਕਰਿਆ ਹਨਾ ਬਈ।
ਉਹ ਸਰੂਰ ਹੀ ਹੋ ਜਾਂਦਾ ਬੰਦਾ।
ਆਖਰੀ ਹਵਾ ਤੇ
ਹਾਂਜੀ, ਜਿਹੜੀ ਹਾੜ੍ਹੀ ਦੀ ਰੁੱਤ ਦੀ ਸਬਜ਼ੀ ਹੈਗੀ, ਇਹ ਆਪਾਂ ਕਿੱਟ ਵਾਂਗੂ ਲਿਆਏ ਜਿਵੇਂ ਕਿੱਟ ਹੁੰਦੀ ਹੈ, ਇਹ ਸਾਰੀਆਂ ਸਬਜ਼ੀਆਂ ਨੇ ਤੇ ਇਹ ਲਾਉਣ ਲੱਗ ਗਏ ਆਪਾਂ। ਇਹ ਚੀਨੀ ਸਰੋਂ ਬੀਜੀ ਹੈ, ਇੱਕ ਕਿਆਰੀ ਚ ਤੋੜੀਆਂ ਬੀਜਾਂਗੇ, ਪਾਲਕ, ਮੇਥੇ ਤੇ ਆਪਣਾ ਗਾਜਰਾਂ, ਮੂਲੀਆਂ, ਸਲਗਮ ਮਿਲੇ ਨਹੀਂ, ਸਲਗਮ ਲਿਆਵਾਂਗੇ, ਇੱਥੇ ਲਾਵਾਂਗੇ। ਕਿਉਂ ਮਿਸਤਰੀ ਲਾਉਣਾ ਆਪਾਂ ਨੇ ਬਾਈ, ਮਿਸਤਰੀ ਬਾਜ ਲਾਉਣਾ ਜਦੋਂ ਉਦੋਂ ਸਲਗਮਾਂ ਦੀ ਸਬਜ਼ੀ ਛੇਤੀ ਸੌਖੀ ਬਣ ਜਾਂਦੀ ਹੈ, ਘਰ ਦੀ ਸਬਜ਼ੀ ਵਧੀਆ ਬਣਦੀ ਹੈ ਨਾਲੇ। ਤੇ ਇਹ ਸਾਰੀਆਂ ਦੇਸੀ ਸਬਜ਼ੀਆਂ ਆਪਾਂ ਲਾ ਲਾਂਗੇ, ਜੇ ਤਾਂ ਸਾਗ ਹੋ ਜਾਊਗਾ।
ਉਹਦੀ ਉਹਦੀ ਨੀਂਦ ਰੱਖਣ ਨੂੰ ਲਾਉਣਾ ਇੱਥੇ ਹੀ ਸਾਰੇ ਲਾਉਣਾ।
ਪਹਿਲਾਂ ਇਹ ਤੇ ਲਾ ਦੇ ਵਧੀਆ, ਕੱਲਾ ਕੱਲਾ ਬੀਜ ਲੱਗੂ, ਉੱਥੋਂ ਲਾ ਲਿਆ ਕੱਲਾ ਕੱਲਾ ਬੀਜ।
ਬਾਬਾ ਨਾਨਕ ਉਹ ਜੋ ਨਹੀਂ ਹੈਗਾ।
ਬਾਈ ਇੰਨੀ ਆ ਬਾਹਲੀ ਹੈਗੀ, ਉਹ ਨਾ ਉਹੀ ਤਾਂ ਪਈ ਹੈਗੀ।
ਅੱਛਾ।
ਹਾਂਜੀ, ਅਸੀਂ ਸਿੱਟੇ ਦਾ ਹੀ ਲਾਵਾਂਗੇ, ਤੁਸੀਂ ਸਮਾਨ ਦੇਖਿਓ ਹੁੰਦਾ। ਜੇ ਮੀਂਹ ਨਾ ਪਿਆ ਸਮਾਨ ਤਾਂ ਹੋ ਗਿਆ ਸੀ, ਹੁਣ ਤਾਂ ਸਾਗ ਤੋੜਨ ਵਾਲਾ ਹੋ ਜਾਂਦਾ। ਮੀਂਹ ਪੈਣ ਕਾਰਨ ਸਾਗ ਦਾ ਲੇਟ ਹੋ ਗਿਆ, ਨਹੀਂ ਤਾਂ ਅੱਜ ਕੱਲ੍ਹ ਸਾਗ ਤੋੜਨ ਵਾਲਾ ਹੋ ਜਾਂਦਾ ਜੀ। ਬਾਬੇ ਨਾਨਕ ਦੀ ਹੱਥਾਂ ਦੀ ਕਿਰਪਾ ਬਹੁਤ ਦਿੱਤੀ ਹੋਈ ਹੈ, ਜਿਹੜੀ ਚੀਜ਼ ਛਿੜਦੀ ਹੈ ਉਹੀ ਹਰੀ ਹੋ ਜਾਂਦੀ ਹੈ। ਬੈਂਗਣੀ ਹੁਣ ਲੱਗਣ ਲੱਗੂ ਬਿਨਾਂ ਸੂਟੀ ਵਾਲੀ। ਦਵਾਈ ਪਾਈ ਗਈ ਤੂੰ ਮਾਰੂ ਉਹ ਪੈਪ ਧਰਦੀ ਇਹਦੇ ਤੇ ਪਲਾਨ ਪਾਈ ਹੋਈ ਹੈ, ਆਪੀ ਜੜਾਂ 'ਚ ਲੱਗ ਜੂ। ਉਹ ਤੋਂ ਪੈਪ ਆ ਬੈਂਗਣੀ 'ਚ ਧਰਦੀ ਹੈ, ਤੂੰ ਤਾਂ ਪਾਣੀ ਚੜ ਜੂ।
ਕਿਹੜੀ ਕਾ ਉਰੇ ਤੱਕ ਆ ਜਾਂਦੀ ਆ।
ਹਾਂ, ਪੈਪ ਆਉਂਦੀ ਆ, ਹਾਂ ਫਿਰ ਇੱਧਰ ਧਰ ਦਾਂਗੇ, ਇਹਨੂੰ ਵੀ ਟੇਮ ਚਾੜਾਂਗੇ। ਔਰ ਉਹਨੇ ਤੋਂ ਤੋੜਾ ਸਰੋਂ, ਪਾਲਕ, ਮੇਥੇ ਦੇਖੋ ਜੀ, ਆਪਾਂ ਹੀ ਖਰਾ ਦੇਣਾ ਤੇ ਫਿਰ ਮਗਰੋਂ ਗੋਡਣਾ ਇਹਨਾਂ ਨੂੰ। ਸਬਜ਼ੀ ਹੁੰਦੀ ਦੇਖੋ ਜੀ।
ਇਹਦੇ ਵਿਚਾਲੇ ਲਾਉਣਾ ਇੱਥੇ।
ਹਾਂ, ਲਾ ਦੇ, ਇੱਥੇ ਵੀ ਲਾ ਦੇ, ਲਾ ਦੇ, ਤੁਰਥਾ ਹੀ ਲਾ ਦੇ, ਦੇਖੀ ਸਹੀ ਤੂੰ ਮੂਲੀਆਂ ਹੁੰਦੀਆਂ, ਮੂਲੀਆਂ ਦੇਖੀ ਤੂੰ ਹੁਣ ਤੂੰ।
ਉਹ ਇੱਥੇ ਹੀ ਆ। ਮੇਰਾ ਪਹਿਲਾਂ ਹੋ ਗਈ।
ਹਾਂ, ਇਹ ਨਾ ਵੀ ਪ੍ਰਮਾਤਮਾ ਦੀ ਕਿਰਪਾ ਹੋਈ, ਹੱਥਾਂ 'ਚ ਜਾਦੂ ਹੀ ਹੈ, ਜਿਵੇਂ ਆਪਾਂ ਲਾ ਦਈਏ ਕੋਈ ਮਾਣ ਵਾਲੀ ਗੱਲ ਨਹੀਂ ਹੈਗੀ, ਜਿਹੜੀ ਚੀਜ਼ ਲਾ ਦੀ ਉਹੀ ਹੋ ਜਾਂਦੀ ਹੈ। ਬੰਤਾ ਤੜਕੇ ਆ ਜਾਂਦਾ ਜੀ, ਮੋਟਰ ਪਾਉਣ ਲੱਗ ਗਿਆ, ਛੇਤੀ ਤਾਰ ਲਾਉਣੀ ਹੈ। ਮੈਂ ਜਦੋਂ ਲਾਉਣ ਲੱਗ ਗਿਆ ਆਪਾਂ ਅੱਧੇ ਘੰਟੇ ਸਾਰੀ ਲਾ ਦਾਂਗੇ।
ਡੈਡੀ, ਮੇਰਾ ਉਧਰ ਗਮਲੇ 'ਚ ਅੰਬ ਵੀ ਲਾਇਆ ਪਿਆ, ਉਹ ਵੀ ਤਿਆਰ ਹੋ ਗਿਆ।
ਉਹ ਉਰੇ ਲਾ ਲਾਂਗੇ ਪੱਟ ਕੇ ਪੁੱਤ, ਆਹ ਟਰਾਂਸਫਾਰਮ ਨਾ ਪੱਟ ਕੇ ਆਪਾਂ ਸਿਆਲਾਂ ਤੋਂ ਉੱਥੇ ਕਰਾਂਗੇ ਜੀਰੀ ਵੱਢ ਕੇ ਬਾਹਰੋਂ ਉੱਧਰ ਲਿਆਵਾਂਗੇ।
ਠੀਕ ਹੈ।
ਉਰੇ ਆਹ ਤਾਰਾਂ ਨਾਲ ਲੱਗਣ ਦਾ ਡਰ ਰਹਿੰਦਾ, ਖੇਤ ਖੜੇ ਹੁੰਦੇ ਨੇ, ਇਹ ਉੱਧਰ ਲਿਆਵਾਂਗੇ।
ਸਹੀ ਗੱਲ ਹੈ।
ਹਾਲੋਂ ਵੀ ਲਾਤੀ ਜੀ, ਮੇਥੀ ਹਾਲੋਂ ਤੇ ਵਰਾਇਟੀ ਆਪਾਂ ਕੁੱਲੋ ਕੁੱਲ ਲਾਤੀ। ਬਾਬੇ ਦੀ ਕਿਰਪਾ ਨਾਲ ਆਪਾਂ ਤਾਂ ਸੇਵਾ ਕਰਨ ਵਾਲੇ ਆ, ਫਲ ਤਾਂ ਮਹਾਰਾਜ ਨੇ ਲਾਉਣਾ। ਜਿਹੜਾ ਬੀਜ ਸਿੱਟਣਾ ਜੀ, ਇਹ ਬੀਜ ਖੁੱਲੇ ਹੱਥ ਨਾਲ ਸਿੱਟੇ, ਐਂ ਵੀ ਕੰਜੂਸੀ ਜੀ ਕਰਕੇ ਨਾ ਬੀਜ ਪਾਵੇ, ਫੇਰ ਬੀਜ ਨਹੀਂ ਹਰਾ ਹੁੰਦਾ। ਖੁੱਲੇ ਹੱਥ ਨਾਲ ਸਿੱਟਿਆ ਹੋਇਆ ਜੇ ਦਸ ਵੀਹ ਡਿੱਗ ਡਿੱਗ ਪਏ, ਦਸ ਚੋਂ ਪੰਜ ਬੀਜ ਤਾਂ ਹਰੇ ਹੋਣਗੇ। ਆਹ ਹਿਸਾਬ ਰੱਖੀ, ਪੰਜ ਵੀਹ ਵੀ ਤਾਰ ਦਿੰਦੇ ਨੇ। ਆਹ ਟਾਈਮ ਮਾਰ ਦੇ ਬੰਦ ਠੀਕ ਜੋਤ
ਇੱਧਰ ਰਹਿ ਗਿਆ ਉਹ।
ਆ ਗਿਆ
ਆ ਗਿਆ।
ਜੋਤ ਬਾਰੂ ਬੀਟ ਫੇਟ ਕਰ ਬਾਰੂ।
ਆਇਆ ਲਾ ਦੇ ਕੁਛ।
ਇਹ ਕਹਿੰਦਾ ਜੇ ਚਾਚੇ ਦਾ ਨੈਟ ਨੁੱਟ ਪੈ ਕੇ ਮੁੱਕਦਾ, ਮੈਂ ਕਹਿੰਦਾ ਉਹਦੀ ਪਾ ਦਿਆ ਕਰ। ਕਹਿੰਦਾ ਚਾਚੇ ਨੂੰ ਜਵਾਬ ਨਾ ਦੇ ਡੈਡੀ ਕਿਤੇ।
ਉਹ ਲਾ ਲਾ ਕੁਛ ਨਹੀਂ ਆਇਆ।
ਦੇਖ ਲਾ ਤੇਰਾ ਇੰਨਾ ਮੋਹ ਕਰਦਾ ਇਹ।
ਓ ਲਾ ਦੇ ਕੁਛ ਵੀ। ਕਿਵੇਂ? ਆਈ ਬਸ ਜਿਵੇਂ ਨੇ ਤਾਂ ਲਾਈ ਜਾਂਦੇ।
ਲੈ ਆਈ ਤੇ ਪਣੀ ਤੇ ਸਰੋਂ ਛੱਡਦੇ, ਮਗਰੋਂ ਹੱਥ ਮਾਰ ਦੇਣਾ। ਆਹ ਮੁੜੀਆਂ ਹੀ ਚੱਕ, ਆਹ ਕਿਆਰੀ ਬੇਲੀ ਕਰਾਂਗੇ ਤੇ ਗਾਜਰਾਂ ਲਾਵਾਂਗੇ। ਚੱਕ ਦੇ ਇਹਨੂੰ। ਚੱਕ ਉਧਰ ਪਰਲੇ ਪਾਸੇ ਸਿੱਟੇ। ਲੈ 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 ਬੰਤੇ ਦਾ। ਆਪਾਂ ਇੰਨਾ ਕਿੰਨਾ ਕੰਮ ਆ ਬਾਹਰ ਹੋ ਜਾਂਦਾ, ਕਹੀ ਨਾ ਕਰ ਲਓ। ਆਹ ਕਮਰੇ 'ਚ ਪਿਆ ਪੁੱਤ।
ਪੰਜਾਬ ਦੀ ਜਵਾਨੀ ਲੱਗ ਜੂ ਪਤਾ, ਪੰਜਾਬ ਦੀ ਜਵਾਨੀ ਆ।
ਐ ਨਾ ਪੁੱਤ ਪੱਟ ਦੇ ਹੋਰ ਪੱਧਰ ਕਰ ਪੁੱਤ, ਡੂੰਘਾ ਨਾ ਪੱਟਾਂ।
ਤਾਰਾ ਤੂਰਾ ਕੱਢ ਦੋ, ਪਾਣੀ ਆਰਾਮ ਦੀ ਕਰ ਦੋ ਇਹਨੂੰ ਬਸ। ਕਿਆਰੀ ਐਂ ਨਾ ਇੱਕੋ ਜਿਹੀ ਕਰਕੇ ਬਾਹਰੂ ਇਹਦੇ ਸਿੱਟਾ ਹੀ ਦੇਣਾ ਗਾਜਰਾਂ ਦਾ, ਮਗਰੋਂ ਮਾਰ ਦਾਂਗੇ ਹੱਥ। ਐਂ ਹਰੀਆਂ ਕਰਨੀਆਂ ਨੇ ਗਾਜਰਾਂ। ਜੋਤ
ਆ ਵੀ ਛੱਡਦੀ ਤੇ ਦਸ ਵੀਹ ਤੱਕ।
ਨਾ ਨਾ ਨਾ, ਰਹਿਣ ਦੇ ਬਸ, ਇਹ ਤਾਂ ਰੇ ਪਹਿਲਾਂ ਬਥੇਰਾ ਗਾ। ਚੱਲ
ਘਰ ਤਾਂ ਨਾ ਦੋ
ਲੱਗ ਜੂ ਪਤਾ, ਹੋਰ ਵੀ ਹਟ ਗਿਆ ਦੋ ਡੱਕ ਮਾਰ ਕੇ।
ਹੁਣ ਇੰਨਾ ਜ਼ੋਰ ਲਾਇਆ ਘਰ ਇਹੀ ਕੰਮ ਆਊ।
ਦੁੱਧ ਬਥੇਰਾ ਪੀਂਦੇ ਹੋ, ਲੱਗ ਜੂ ਪਤਾ।
ਐ ਨਾ ਕਰੋ, ਥੋੜਾ ਤੱਕ ਰਹਿ ਗਿਆ ਆਪਣਾ।
ਕਿਉਂ ਬਾਰੂ? ਹੋਰ
ਇਹ ਕਿੱਦੀ ਹੈਗਾ?
ਲੈ ਲਿਆ ਕੰਮ। ਬਹੁਤ ਸੋਹਣੀਆਂ ਬਣਾਤੀਆਂ ਕਿਆਰੀਆਂ ਨਾ ਜੀ, ਲੱਗਦਾ। ਇੱਧਰ ਸਾਰੇ ਸਬਜ਼ੀ ਲਾਤੀ ਆਪਾਂ ਜੀ। ਉਹ ਕਿਆਰੀ ਭਰ ਗਈ ਓਏ, ਕਿਆਰੀ ਭਰ ਗਈ, ਕਿਆਰੀ ਭਰ ਗਈ, ਕਿਆਰੀ ਭਰ ਗਈ। ਅੰਤਿਆ ਹਾਂ ਲੱਗ ਗਈ ਸਬਜ਼ੀ ਸਾਰੀ ਜੀ, ਓਕੇ, ਇੱਕ ਨੰਬਰ, ਸਾਰਾ ਸਮਾਨ ਲੱਗ ਗਿਆ ਜੀ। ਤੇ ਇੱਧਰ ਆਪਾਂ ਹੀ ਉੱਚੇ ਨੀਵੇਂ 'ਚ ਜਿਵੇਂ ਦੇਸੀ ਟਿੱਬਿਆਂ ਤੇ ਸਰੋਂ ਹੁੰਦੀ ਹੈਗੀ ਬਿਨਾਂ ਪਾਣੀ ਵਾਲੀ ਕਹਿ ਦਈਏ ਆਪਾਂ, ਇਹ ਤੇ ਜਿਹੜੀ ਉਹ ਬਾਡਾਂ ਵਾਲੀ ਸਰੋਂ ਹੁੰਦੀ ਐ, ਗੁੱਡ ਕੇ ਛਿੱਟਾ ਦੇ ਕੇ ਗੁੱਡਤਾ, ਹੁਣ ਐਂ ਸਰੋਂ ਹੋ ਜੂ ਤੇ ਉੱਚੇ ਨੀਵੇਂ 'ਚ। ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਹੁੰਦੀ ਕੋਈ ਕਣੀ ਕਨਾਮਣ ਦੀ, ਗਿੱਲ ਨਾਲ ਹੀ ਬਸ ਉਹ ਆਰਾਮ ਦੀ ਹੁੰਦੀ ਹੈ। ਉਹਦਾ ਸਾਗ ਵਧੀਆ ਬਣਦਾ ਹੁੰਦਾ। ਉਹ ਖੁਸ਼ਕ 'ਚ, ਮਤਲਬ ਕਿ ਖੁਸ਼ਕੀ 'ਚ ਹੁੰਦੀ ਹੈਗੀ ਉਹ ਸਰੋਂ, ਉਹ ਕਮਲਾਈ ਹੋਈ ਹੁੰਦੀ ਆ, ਸਾਗ ਵਧੀਆ ਬਣਦਾ। ਇੱਥੇ ਉਹ ਸਰੋਂ ਹੋ ਜੂ ਆਪੀ, ਇੱਥੇ ਆਪਾਂ ਛਿੱਟਾ ਦੇ ਤਾ ਸਰੋਂ ਦਾ ਜੀ। ਹੁਣ ਇਹ ਕਹੀ ਨਾਲ ਘਟ ਦੂਗਾ ਤੇ ਇਹ ਤਾਂ ਆਪੀ ਬੀ ਰਲ ਕੇ ਗਿੱਲ ਨਾਲ ਹੀ ਹਰਾ ਹੋ ਜੂ, ਇਸ ਤਰ੍ਹਾਂ ਹੋ ਜੂ ਕੰਮ। ਤੇ ਸਬਜ਼ੀ ਸਾਰੀ ਸ਼ੌਂਕ ਨਾਲ ਲਾ ਦਿੱਤੀ ਹੈ, ਪੂਰੇ ਸ਼ੌਂਕ ਨਾਲ। ਉਹ ਉੱਥੇ ਜੋਤ ਤੇ ਬਾਰੂ ਜਿਹੜੇ ਤੇ ਕਿਆਰੀ ਤਿਆਰ ਕਰਦੇ ਆ, ਉਹ ਚ ਗਾਜਰਾਂ ਲਾਵਾਂਗੇ।
ਉਰੇ ਲਾ ਦਾਂਗੇ ਨਾ ਉਹ ਐਨ- ਉਹ ਐ- ਉਰੇ ਇਧਰਲੇ ਪਾਸੇ।
ਇਹਦੇ ਲਵੇ ਇੱਕ ਵੱਟ ਪਾ ਕੇ ਦੱਬ ਦੇ ਪੁੱਤ, ਇਹ ਸੰਘਣੇ ਸੰਘਣੇ ਲਾ ਦੇ।
ਆ ਛੱਡਣਾ ਆਲੂਆਂ ਥੱਲੇ ਵਧੀਆ।
ਨਾ ਨਾ ਨਾ, ਕੁਛ ਨਹੀਂ ਚੁੱਟਣਾ ਇਹਦਾ, ਉਹੀ ਤਕੜਾ ਪੁੱਤ। ਇਹਦੇ ਸੁੰਡ ਉਹ ਨਾ ਜਿਹੜੀ ਰੂੜੀ ਹੈਗੀ, ਰੂੜੀ ਨਾਲ ਸੁੰਡ ਪੈ ਜਾਂਦੇ ਨੇ। ਚਿੱਟੇ ਤੋਂ ਚਿੱਟਣੀਆਂ ਸਿੱਟ ਲੈਗਾ ਨਾਲ ਤਾਂ ਇਹ ਗੁੱਡੀ ਜਾਵੇ ਨਾ, ਵਿੱਚ ਨਹੀਂ ਰਚਦੀ। ਇਹਦਾ ਪਹਿਲਾਂ ਪਾਉਣੀ ਪੈਂਦੀ ਹੈ ਮਹੀਨਾ ਵੀਹ ਦਿਨ, ਫਿਰ ਬਾਹ ਬਾਹੀ ਕਰਕੇ ਫੇਰ ਰਲਦੀ ਹੁੰਦੇ ਵਿੱਚ। ਦੇਖੋ ਜੀ ਸ਼ੌਂਕ ਦੇ ਕੰਮ ਮੁੰਡਿਆਂ ਦੇ, ਜਦੋਂ ਕਰਨ ਤੇ ਆ ਜਾਣ ਫਿਰ ਤਾਂ ਰੀਝਾਂ ਲਾਉਂਦੇ ਨੇ ਪੂਰੀਆਂ। ਤੋੜਤਾ ਨਿੰਬੂ ਵੜਤਾ ਓਏ,
ਹਾਂ ਠੀਕ ਆ।
ਕਰਤਾ ਦਿੱਤਾ ਕੰਮ,
ਐਂ ਤੀ ਅੱਜ ਹੀ ਹੋ ਗਈ ਕਰਕੇ
ਹੋ ਗਿਆ ਹੋ ਗਿਆ। ਤੈਨੂੰ ਕਿਹਾ ਤਾਂ ਇਹਦੀ ਵੀ ਨਿੰਬੂ ਇੱਥੇ।
ਉਹ ਹੋ ਜੂਗਾ ਹਰਾਪੀ।
ਚੱਲ ਮਿੱਟੀ ਥੋੜੀ ਪਾਈ ਜੋਤ। ਆਲੂ ਤੇ ਕੰਮ ਓਏ
ਆ ਨਹੀਂ ਯਾਰ ਮੈਨੂੰ ਕਿਵੇਂ ਲੱਗਦੀ ਆ ਅੰਬਰ ਸਾਰੇ ਹਰੇ ਹੋ ਗਏ ਭਾਈ।
<laughs>
ਕਿੱਧਰੋਂ ਉੱਠੀ ਆ ਇਹ?
ਇੱਧਰ ਉੱਚੀ ਆ ਹੋਰ ਖਿੱਚ ਕੋਲੇ ਕੇ ਖਿੱਚ ਕੇ ਨਹੀਂ ਕਰ ਦੋ।
ਉਰੋਂ ਆ
ਹਾਂ, ਰਮਾਉਣ ਵੇਲੇ ਔਖਾ ਨਾ ਵਿਆਹ ਪੱਟ ਦੇ, ਹੋਰ ਮਿੱਟੀ ਲਾ ਦੇ ਪੁੱਤ। ਬਾਹਰੂਆ ਪੱਟ ਨੂੰ ਮਿੱਟੀ ਲਾ ਦੇ ਹੋਰ।
ਔਰ ਤਾਂ ਕੋਈ ਬਾਹਰ
ਇਹ ਆਲੂ ਪਏ ਸੀ ਕਿਲੋ ਦੋ ਕਿਲੋ ਜੀ, ਹਰੇ ਹੋਏ ਹੋਏ, ਉਹ ਤੇ ਲਾਉਣ ਦਾ ਜਦ ਫੜਾ ਨਹੀਂ ਤੂੰ ਆਲੂ ਫੜਾ ਦੇ, ਸਾਰੇ ਫੜਾ ਦੇ ਗਲੇ ਕੋਲੇ।
ਹਾਂ ਸੱਤ ਯਾਰ
ਇਹ ਤਾਂ ਹੀ ਹਰੇ ਹੋਏ ਪਏ ਨੇ ਪੁੱਤ, ਹੀ ਚੱਲ ਪੈਣਗੇ। ਨਾਲ ਨਾਲ ਲਾ ਦੇ ਬਾਹਰੂ।
ਹਨਾ।
ਹਾਂ ਬਸ ਐਂ ਜੇ ਉਂਗਲ ਉਂਗਲ ਦੇ ਉਂਗਲ ਦੇ ਫਰਕ ਨਾਲ ਉਨੀ ਵਧੀਆ ਹੋ ਜਾਣਗੇ ਤਾਂ। ਲਾ ਦੇ ਨਾਲ ਨਾਲ, ਨਹੀਂ ਤੂੰ ਫੜਾ ਦੇ ਸਾਰੇ ਪੁੱਤ।
ਆਹ ਗਲਿਆ ਹੋਇਆ ਵੀ ਹਰਾ ਹੋਇਆ ਪਿਆ, ਇਹ ਵੀ ਹਰਾ ਹੋ ਜੂਗਾ। ਦੇ ਦੀ ਆਹ ਆਹ ਬਟਨ ਰੋਈ ਕਰਕੇ ਲਾ ਦੇ ਤੇ ਯਾਰ, ਜੇ ਵੱਧ ਨੇ ਵੱਧ ਨੇ ਜੋਤ ਇਹਦੇ ਦਾ ਬਰੇ ਬਾਰੂ ਇੱਥੇ। ਹਾਂ, ਉੱਤੇ ਮਿੱਟੀ ਜ਼ਿਆਦਾ ਪਾ ਦੇ, ਆਹ ਫੜਾ ਦੇ।
ਗੱਡੀ ਉੱਤੇ ਦੇ ਵਧੀਆ। ਮੈਂ ਬੱਟ ਭਾਵੇਂ ਬਾਹਲੀ ਤਕੜੀ ਪਾਈ ਹੈ।
ਡੈਡੀ ਕਹਿੰਦਾ ਲੋੜ ਨਹੀਂ ਬੱਟ ਕੱਟ ਦੇ।
ਇਹ ਆ ਘੈਂਟ ਕੰਮ ਬੰਦਿਆਂ ਦਾ। ਖਿੱਚ ਲਿਆ ਮਿੱਟੀ ਇੱਧਰੋਂ।
ਡੈਡੀ ਮੁੜ ਕੇ ਤਾਂ ਨਹੀਂ ਉਧਰ ਪਾਣੀ ਨਿਕਲਿਆ ਉੱਥੋਂ?
ਕਿੱਧਰੋਂ? ਨਾ, ਬੜਿਆਂ ਨੇ ਜ਼ੋਰ ਲਾਇਆ ਸਾਨ ਸਿੱਟਣਾ, ਦਬਿਆ ਨੀ ਜੱਟ ਇੱਕ ਪਿਓ ਕਰਕੇ। ਕਈ ਕਲਾਕਾਰਾਂ ਨੇ ਥਰੈਟ ਭੇਜਿਆ, ਦਿੜ ਵਿੱਚ ਲੱਗੇ ਇੱਕ ਸੌ ਕਰਕੇ।
ਬੀਜ ਕਿੱਥੇ ਨੇ?
ਗਾਜਰਾਂ ਲਿਆ ਬੇਟੇ, ਅੱਧੀਆਂ ਖਿਡਾਰੀ।
ਕਿਹੜੀਆਂ ਨੇ ਗਾਜਰਾਂ? ਹਰੀਆਂ ਜੀਆਂ
ਆ ਕਹੀ ਬਾਹਰ ਕੱਢ
ਕਿਹੜੀਆਂ ਜੀ? ਇਹਦਾ ਪਾਲਕ ਆ ਜੀ, ਇਹਦਾ ਲਾਤਾ ਪਾਲਕ ਤਾਂ ਨਹੀਂ, ਇਹਦਾ ਬਚਾ ਲਾ, ਫੇਰ ਲਾ ਦਾਂਗਾ, ਲਿਫਾਫੇ ਚ ਪਾ ਦੇ। ਆਹ ਦੀ ਗਾਜਰਾਂ ਰੇ, ਉਹ ਛਿੜਤੀਆਂ ਜਰਾ, ਉਹ ਖਾਖੀ ਜਾ ਵੀ ਗਾਜਰਾਂ ਨਾ, ਉਹ ਜੀਰੇ ਵਰਗਾ ਜਿਹੜਾ।
ਕਿੱਥੇ? ਇੱਥੇ ਗਾਜਰਾਂ ਨੇ, ਇਹ ਗਾਜਰਾਂ ਨੇ।
ਸਿੱਖ ਲਓ ਸਰਦਾਰ ਜੀ। ਹਾਂ, ਗਾਜਰਾਂ ਨੇ ਇਹ, ਲਾ ਦੇ ਨੂੰ ਉਹਦਾ ਫਿਰ।
ਸਿੱਟਾ ਹੀ ਦੇਣਾ ਇਹਦਾ।
ਹਾਂ, ਦਾਣਾ ਦਾਣਾ ਕਹਿਰਾ ਕਹਿਰਾ ਦੇਖਾ।
ਆ ਆ ਕੀ ਨੇ? ਇਹ ਮੂਲੀਆਂ, ਇਹ ਵੀ ਵਿੱਚ ਹੀ ਦੇਣਾ ਇਹਨਾਂ ਨੂੰ।
ਮੂਲੀਆਂ ਨਾ ਨਾ, ਮੂਲੀਆਂ ਤਾਂ ਬਥੇਰੀਆਂ ਲਾਤੀਆਂ ਬਾਰੂ ਨੇ,
ਇਹਦੇ
ਬਾਪੂ ਬਾਹਲੀਆਂ ਲਾਤੀਆਂ ਮੂਲੀਆਂ ਦਾ।
ਮੂਲੀਆਂ ਵਾਧੂ ਲਾਤੀਆਂ।
ਖੜਦਾ ਖੜਦਾ ਹਲੇ ਸਿੱਟੀ ਨਾ ਮੈਨੂੰ ਮਾੜਾ ਸੱਚ ਕਰ ਲਿਆ।
ਹਲਕਾ ਹਲਕਾ ਦੋ ਵਾਰੀ ਦੇ ਦਾਂਗੇ।
ਫਿਰ ਪਾਣੀ ਵੀ ਲਾਇਆ ਕਰਾਂਗੇ ਇਹਨੂੰ, ਰਮਾਉਣੀਆਂ ਵੀ ਨੇ ਇਹ।
ਮੈਂ ਕਿਹਾ ਕਿਹੜੇ ਗੋਡਣ ਤੋਂ ਪਹਿਲਾਂ ਦੇ ਦਿੰਦੇ ਆ।
ਉਹ ਉੱਚਾ ਨੀਵਾਂ ਤਾਂ ਕਰਦੇ ਨੇ ਇਹਨੂੰ।
ਆ ਇਹਨਾਂ ਨੂੰ ਪਾਣੀ ਕਿਵੇਂ ਲਾਇਆ ਕਰਾਂਗੇ?
ਇਹ ਤਾਂ ਮੂਲੀਆਂ ਹੀ ਹੋ ਜਾਣੀਆਂ ਆਪੀ ਸੇਮ ਨਾਲ।
ਹੋਰ ਸਿੱਟ ਦਿੰਦਾ ਫਿਰ
ਉਹ ਫਿਰ ਐਂ ਕੀ ਫਾਇਦਾ ਜੋ ਤਾਂ।
ਕੀ ਕਿੱਧਰ ਨੂੰ ਕੁਛ ਲੱਗਦਾ ਯਾਰ, ਠੀਕ ਜੋ ਲੱਗਦੀ
ਠੀਕ ਆ ਬਸ ਯਾਰ, ਛੱਡ ਦੋ ਛੱਡ ਦੋ। ਮੈਂ ਦੇਵਾਂ ਸਿੱਟਾ
ਛੇ ਕੱਟਾ ਨਹੀਂ।
ਮੈਂ
ਹੈਂ ਕਿ ਜੋ ਤੇਰੇ ਦੇਗਾ? ਚੱਲ ਦੇ ਸਿੱਟਾ ਫਿਰ, ਫੇਰ ਹੀ ਸਿੱਖੇਗਾ ਪੁੱਤ। ਦਾਣਾ ਦਾਣਾ ਕਹਿਰਾ ਕਹਿਰਾ, ਇਹ ਸੰਘਣੀ ਹੁੰਦੀ ਐ ਗਾਜਰ। ਇੱਕ ਥਾਂ ਮੈਂ ਸਿੱਟਾ ਹੀ ਨਹੀਂ ਆ,
ਉਧਰ ਵੀ ਦੇਖ ਲਓ, ਕਿਆਰੀ ਭਰ ਗਈ।
ਉਹਦਾ ਪਰਾਂ ਧਰਤੀ।
ਬਣੇ ਹੋਏ ਤੋਂ।
ਪਰਾਂ ਵੀ
ਉਹਨਾਂ ਚੌਲਾਂ 'ਚ ਜਾਂਦਾ ਤਾਂ
ਪਰ ਇੱਧਰ ਵੀ ਕਰਮਾ ਦੇ।
ਉਹ ਜਾਣ ਕੇ ਉਨੀ ਕਿ ਸਰੋਂ ਰਮਾਈ ਇਹਨੇ, ਇਹ ਦੋ ਦਿਨਾਂ ਚ ਹਰੀ ਹੋਣ ਲੱਗ ਪਈ, ਫੇਰ ਰਮਾਵਾਂ ਦੋ ਦਿਨਾਂ ਨੂੰ।
ਆਹਾ।
ਹਾਂ, ਦੋ ਦਿਨਾਂ ਨੂੰ ਇਹ ਟੰਗੂਰ ਮਾਰਿਓ, ਫਿਰ ਗਿੱਲ ਗਿੱਲ ਚ ਨਿਕਲਿਓ। ਸਾਰੀਆਂ ਸਿੱਟ ਬਚਾ ਲਿਓ ਕੁਛ ਬਾਹਲਾ ਵੀ ਹੈਗਾ, ਫਿਰ ਉਹਦਾ ਸੰਗਣੀਆਂ ਦਾ ਹੁੰਦੀਆਂ ਨਹੀਂ। ਦੇਖੋ ਬਾਰੂ ਵਾਂਗੂ ਆਹ ਖੂੰਜਾ ਰਹਿਣਾ ਜੋਤ ਵਾਲਾ। ਬਸ ਬਹੁਤ ਨੇ ਬਾਈ। ਉਹ ਬਾਈ ਬਾਈ ਉਹਦਾ ਕੀ ਫਿਰ ਸੀਖਾਂ ਜਿਹੀਆਂ ਬਣ ਜਾਣੀਆਂ, ਗਾਜਰਾਂ ਤਾਂ ਹੋਣੀਆਂ ਨਹੀਂ।
ਹੌਲੀ ਹੌਲੀ ਢੋਲ ਲਾ ਤਾ ਕੋਈ ਨਾ। ਲੈ।
ਨਿਆਣਾ ਹੌਲੀ ਹੌਲੀ ਸਿੱਖ ਜਾਊ।
ਸਿੱਖਣਾ ਤਾਂ ਹੁਣ ਹੱਕ ਇਹਦਾ।
ਆ ਮੈਂ ਕਹਿੰਦਾ ਜਿਹੜੇ ਆ ਕੋਈ ਵਿੱਚ ਗਾਜਰਾਂ ਵੀ ਦੱਬ, ਮੂਲੀਆਂ ਦੱਬ ਦਿੰਦੇ ਆ।
ਆ ਜਾ, ਆ ਇਹ ਚ ਪਾਈ, ਇਹ ਚ ਪਾਈ ਆ ਲਫਾਫੇ। ਦੱਬ ਦੇ, ਦੱਬ ਦੇ, ਕੋਈ ਕੋਈ ਦੱਬ ਦੇ।
ਉਹ ਮੂਲੀਆਂ ਪੁੱਤ ਪਤਾ ਕਿੱਥੇ ਤੱਕ ਉਹ ਸਾਫ਼ ਕਰ ਲਾ ਓਏ ਜੋਤ ਜੋਤ।
ਉੱਥੇ ਉਹ ਬਾਈ ਆਪ ਤੁਰਦੇ ਹੁੰਦੇ ਆ, ਉੱਥੋਂ ਉੱਤਰ ਕੇ ਤੁਰਦੇ ਹੁੰਦੇ ਆ।
ਅੱਛਾ, ਮੈਂ ਤਾਂ ਉਹ ਉੱਥੇ ਲਾਤਾ ਮੈਂ।
ਕੋਈ ਨਾ, ਜਿਹੜਾ ਬੀ ਨੇ ਹੁਣ ਐਤਕੀ ਜੋਤ ਨੇ ਚੌਲੇ ਫਲੇ ਊਂ ਦੱਬ ਦੇ, ਕਿੰਨੇ ਵਾਰ ਤੇ ਆ ਗਏ।
ਔਰ ਇੱਥੇ ਮੂਲੀ ਦੱਬੀਆਂ।
ਹੋਰ ਬਾਹਰੂ ਉਹ ਚੱਕੀ ਵੀ ਪੁੱਤ, ਉਹ ਪਾਲਕ ਦੇ ਧਨੀਆ ਗਾ, ਇਹ ਚ ਲਿਫਾਫੇ ਚ ਪਾ ਦੇ।
ਹੋ ਗਿਆ। ਇਹ ਕਿੱਥੇ ਸਿੱਟਣਾ?
ਇਹ ਇਹ ਕਮਰੇ ਸਾਂਭਦਾ ਬਸ ਲੱਗੇ ਵੀ ਹੁਣ ਤਾਂ ਜੀਰੀ ਤੋਂ ਲਾ।
ਉਹ ਉੱਥੇ ਉਹ ਉੱਥੇ ਨਾ ਬਾੜੀ ਉਹ ਉਹਦੇ ਕੋਲ ਠੀਕ ਕਰਕੇ ਨਾ ਉੱਥੇ ਲਾਉਣਾ ਉੱਤਰ ਦੀ ਸਫਾਈ ਕਰ ਉਹ ਕਰਨ ਵਾਲੀ ਉੱਥੇ ਹੋਰ ਕੋਈ ਸਬਜ਼ੀ ਲਾ ਦਾਂਗੇ।
ਮੋਟਰ ਰਹਿ ਗਈ ਹੁਣ ਗੱਲੀ, ਮੋਟਰ ਤੇ ਕਿਉਂ ਰਹੀ ਇੱਕ। ਹੂੰ ਮੈਂ ਬੰਤੇ ਨੂੰ ਲੜ ਕੇ ਆਉਣਾ, ਉੱਥੇ ਆਲੂ ਲਾ ਦਾਂਗੇ ਲਿਆ ਕੇ।
ਆਲੂ ਲਾਏਗਾ?
ਨਹੀਂ, ਸਰੋਂ ਸੁੱਟ ਦੇਣੇ ਤੇ ਗੁੱਡ ਗਏ ਯਾਰ, ਸਾਗ ਨੂੰ ਖੇਤੀ ਹੋਰ।
ਲੈ।